ਮੈਂ ਚੰਦ ਸਿੰਘ ਰਾਮਪੁਰਾ, ਸੂਬਾ ਮੀਤ ਪ੍ਰਧਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਤੇ ਪਹਿਲਾਂ ਮੇਰੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਸਾਰੇ ਹੀ ਮੇਰੇ ਸੈਨਿਕ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇੱਕ ਘਟਨਾ ਪਿਛਲੇ ਦਿਨੀਂ ਬਹੁਤ ਸਾਹਮਣੇ ਆ ਰਹੀ ਹੈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਸੀ, ਜੋ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਤੇਰਾਂ ਚੌ ਤੇਰਾਂ ਚੌਦਾਂ ਮਾਰਚ ਦੀ ਰਾਤ ਦੇ ਦਰਮਿਆਨ ਵਾਪਰੀ ਹੈ, ਜੋ ਸਾਡੇ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਤੇ ਉਹਨਾਂ ਦੇ ਪੁੱਤਰ ਜੋ ਕਿ ਦਿੱਲੀ ਤੋਂ ਆ ਰਹੇ ਸਨ ਤੇ ਉਹ ਰਾਤ ਨੂੰ ਸਮਾਨ ਲੈਣ ਵਾਸਤੇ, ਕੁਛ ਖਾਣ ਵਾਸਤੇ ਉੱਥੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਕਿਸੇ ਹੋਟਲ ਹੋਟਲ ਦੇ ਵਿੱਚ ਥੋੜ੍ਹਾ ਸਮਾਨ ਲੈਣ ਵਾਸਤੇ ਉਹਨਾਂ ਨੇ ਗੱਡੀ ਉੱਥੇ ਆਪਣੀ ਪਾਰਕਿੰਗ ਕੀਤੀ ਤੇ ਇੰਨੇ ਨੂੰ ਇੱਕ ਪੁਲਿਸ ਪਾਰਟੀ ਆਉਂਦੀ ਹੈ, ਜੋ ਕਿ ਦੱਸਣ ਦੇ ਮੁਤਾਬਕ ਇਹ ਕਹਿੰਦੇ ਨੇ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਇਆਂਗੇ ਤੇ ਤੁਸੀਂ ਆਪਣੀ ਗੱਡੀ ਨੂੰ ਪਿੱਛੇ ਲਾਓ। ਤੇ ਉਹਨਾਂ ਦਾ ਗੱਡੀ ਪਿੱਛੇ ਥੋੜ੍ਹਾ ਕਰਨਲ ਸਾਹਿਬ ਨਾਲ ਤਕਰਾਰ ਹੋਇਆ ਤੇ ਉਹਨਾਂ ਨੇ ਕਰਨਲ ਸਾਹਿਬ ਦੀ ਗੱਲ ਨੂੰ ਸੁਣਨ ਦੀ ਬਜਾਏ ਉਹਨਾਂ ਦੇ ਉੱਤੇ ਪਿੱਛੇ ਵਾਰ ਕੀਤਾ, ਪੰਚ ਮਾਰਿਆ ਤੇ ਉਹਨਾਂ ਨੂੰ ਸੁੱਟ ਦਿੱਤਾ। ਇਸ ਕਰਕੇ ਉਹ ਇੱਥੋਂ ਗੱਲ ਵੱਧਦੀ ਗਈ ਤੇ ਉਹਨਾਂ ਨੇ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਤੇ ਕਰਨਲ ਸਾਹਿਬ ਨੇ ਆਪਣਾ ਰੈਂਕ ਵੀ ਦੱਸਿਆ ਉਹਨਾਂ ਨੂੰ, ਮੈਂ ਇੱਕ ਫੌਜ ਦਾ ਕਰਨਲ ਆ। ਉਹਨਾਂ ਨੇ ਉਹਦੀ ਵੀ ਪਰਵਾਹ ਨਹੀਂ ਕੀਤੀ। ਭਰਾਵੋ, ਹੋ ਸਕਦਾ ਉਹ ਨਸ਼ੇ ਦੇ ਵਿੱਚ ਹੋਣ, ਉਹਨਾਂ ਨੇ ਉਹਦੀ ਵੀ ਪਰਵਾਹ ਨਹੀਂ ਕੀਤੀ ਤੇ ਉਹਨਾਂ ਦੇ ਪੁੱਤਰ ਨੂੰ ਵੀ ਕੁੱਟ-ਕੁੱਟ ਕੇ ਉਹਨੂੰ ਜ਼ਖਮੀ ਕਰ ਦਿੱਤਾ, ਜੋ ਕਿ ਪੁਲਿਸ ਦਾ ਕੰਮ ਹੁੰਦਾ ਰਾਤ ਦੇ ਸਮੇਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਰਾਤ ਦੇ ਸਮੇਂ ਜੋ ਕੋਈ ਵਿਅਕਤੀ ਕਿਸੇ ਮੁਸੀਬਤ ਦੇ ਵਿੱਚ ਫਸਿਆ ਹੋਇਆ ਤਾਂ ਉਹਦੀ ਮਦਦ ਕਰਨਾ, ਤੇ ਰਾਤ ਦੇ ਸਮੇਂ ਜੇ ਕੋਈ ਕਿਸੇ ਨੂੰ ਕੋਈ ਲੋੜ ਪੈ ਜਾਂਦੀ ਹੈ ਤਾਂ ਉਹ ਪੁਲਿਸ ਦੀ ਮਦਦ ਲੈ ਕੇ ਆਪਣੀ ਉਹ ਸਮੱਸਿਆ ਨੂੰ ਹੱਲ ਕਰ ਸਕਦਾ ਹੈ। ਇਸ ਵਾਸਤੇ ਜਿਹੜੀ ਸਾਡੀ ਪੁਲਿਸ ਆ ਉਹ ਬਣਾਈ ਗਈ ਹੈਗੀ। ਪਰ ਉੱਥੇ ਤੇਰਾਂ ਚੌਦਾਂ ਦੀ ਰਾਤ ਨੂੰ ਪੁਲਿਸ ਨੇ ਜੋ ਨਮੂਨਾ ਪੇਸ਼ ਕੀਤਾ ਤਾਂ ਉਹ ਆਪਣੀ ਜ਼ਿੰਮੇਵਾਰੀ ਤੋਂ, ਆਪਣੀ ਡਿਊਟੀ ਤੋਂ ਬਿਲਕੁਲ ਕੁਤਾਹੀ ਵਰਤੀ ਉਹਨਾਂ ਨੇ। ਉਹਨਾਂ ਨੇ ਕੋਈ ਐਡਾ ਵੱਡਾ ਮਸਲਾ ਨਹੀਂ ਸੀ ਗੱਡੀ ਦਾ ਵੀ ਇੱਕ ਸੈਨਿਕ ਨੂੰ ਇਸ ਤਰ੍ਹਾਂ ਕੁੱਟਿਆ ਜਾਵੇ, ਉਸ ਦੇ ਪੁੱਤਰ ਦੇ ਸਾਹਮਣੇ ਉਹਦੀ ਇਸ ਤਰ੍ਹਾਂ ਬੇਇੱਜ਼ਤੀ ਕੀਤੀ ਜਾਵੇ। ਭਰਾਵੋ, ਦੇਸ਼ ਦੇ ਸੈਨਿਕਾਂ ਨੂੰ ਤੇ ਦੇਸ਼ ਵਾਸੀਆਂ ਨੂੰ ਸਾਡੀ ਅਪੀਲ ਹੈ ਕਿ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਢੀਂਡਸਾ ਤੇ ਸਾਡੇ ਚੀਫ ਆਰਗੇਨਾਈਜ਼ਰ ਚੇਅਰਮੈਨ ਸਾਹਿਬ ਸਰਦਾਰ ਹਰਚੰਦ ਸਿੰਘ ਜੀ ਪਟਿਆਲਾ ਤੇ ਸਾਡੀ ਪੂਰੀ ਸੂਬੇ ਦੀ ਟੀਮ ਨੇ ਫੈਸਲਾ ਕੀਤਾ ਕਿ ਇਸ ਮਸਲੇ ਨੂੰ ਪੂਰਾ ਚੁੱਕਿਆ ਜਾਵੇ ਤੇ ਇਸ ਮਸਲੇ ਦੇ ਉੱਤੇ ਆਪਾਂ ਲੜਾਈ ਲੜੀਏ, ਤਾਂ ਕਿ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਆਪਾਂ ਸਾਬਕਾ ਫੌਜੀਆਂ ਦਾ ਤੇ ਜਿਹੜੇ ਸਬ ਤੇ ਸਰਵਿਸ ਕਰਦੇ ਫੌਜੀਆਂ ਦਾ ਆਪਾਂ ਮਾਣ ਸਨਮਾਨ ਬਹਾਲ ਕਰਾ ਸਕੀਏ। ਕਿਉਂਕਿ ਪੰਜਾਬ ਪੁਲਿਸ ਨੇ ਜੋ ਵਤੀਰਾ ਫੌਜੀਆਂ ਨਾਲ ਕਰ ਰਹੀ ਹੈ, ਜੋ ਸਰਕਾਰ ਵਤੀਰਾ ਫੌਜੀਆਂ ਦੇ ਨਾਲ ਕਰ ਰਹੀ ਹੈ, ਉਹ ਬਹੁਤ ਨਿੰਦਣਯੋਗ ਹੈ। ਇਹ ਘਟਨਾ ਸਾਹਮਣੇ ਆ ਗਈ, ਕਈ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਅਜੇ ਤੱਕ ਸਾਹਮਣੇ ਨਹੀਂ ਆਈਆਂ, ਪਰ ਅਸੀਂ ਪੁਲਿਸ ਦੀ ਇਸ ਕਾਰਗੁਜ਼ਾਰੀ ਦੀ, ਪੁਲਿਸ ਦੀ ਇਸ ਕਾਰਵਾਈ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਮੁਅੱਤਲ ਕਰਕੇ ਕੰਮ ਨਹੀਂ ਚੱਲਣਾ। ਇਹਨਾਂ ਦੀ ਵਿਭਾਗੀ ਕਾਰਵਾਈ, ਡਿਪਾਰਟਮੈਂਟਲੀ ਇਨਕੁਆਇਰੀ ਜਿਹੜੀ ਇਹਨਾਂ ਨੇ ਰੱਖੀ ਆ, ਉਹ ਸਾਨੂੰ ਬਿਲਕੁਲ ਸਾਡੀਆਂ ਸਾਬਕਾ ਸੈਨਿਕ ਸਾਡੀਆਂ ਸਾਬਕਾ ਸੈਨਿਕ ਜਥੇਬੰਦੀਆਂ ਤੇ ਸਰਵਿਸ ਕਰਦੇ ਜਿੰਨੇ ਵੀ ਸਾਡੇ ਸੈਨਿਕ ਨੇਗੇ, ਇਹ ਉਹਨਾਂ ਦੇ ਵਿੱਚ ਫੈਸਲਾ ਹੋਊਗਾ ਵੀ ਕਿਸ ਤਰ੍ਹਾਂ ਦੀ ਉਹ ਕਾਰ ਕਿਸ ਤਰ੍ਹਾਂ ਦੀ ਉਹ ਇਨਕੁਆਇਰੀ ਚਾਹੁੰਦੇ ਨੇਗੇ। ਉਸ ਤਰ੍ਹਾਂ ਦੀ ਇਨਕੁਆਇਰੀ ਦਾ ਗੌਰਮੈਂਟ ਨੂੰ ਗੌਰਮੈਂਟ ਕਰੇ ਤੇ ਉਸ ਤਰ੍ਹਾਂ ਦੀ ਇਨਕੁਆਇਰੀ ਕਰਕੇ ਜਿਹੜਾ ਸਾਡੇ ਇਹ ਸੈਨਿਕ ਕਰਨਲ ਸਾਹਿਬ, ਸੈਨਿਕ ਵੀਰ ਨੇ ਸਾਡੇ, ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਕਿਉਂਕਿ ਜੇ ਅੱਜ ਇਹ ਇਨਸਾਫ ਨਹੀਂ ਮਿਲਦਾ ਤਾਂ ਪੁਲਿਸ ਦੀਆਂ ਜਿਹੜੀਆਂ ਵਾਗਾਂ ਨੇ ਉਹ ਇੰਨੀਆਂ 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 ਢਿੱਲੀਆਂ ਕੀਤੀਆਂ ਹੋਈਆਂ ਨੇ ਸਰਕਾਰ ਨੇ ਜੋ ਕਿਸੇ ਨੂੰ ਵੀ ਕੁਛ ਵੀ ਕਰਕੇ ਕਿਸੇ ਨੂੰ ਕੁਛ ਵੀ ਕਰਕੇ ਉਹ ਆਰਾਮ ਨਾਲ ਮਸਲੇ ਨੂੰ ਰਫਾ ਦਫਾ ਕਰ ਦਿੰਦੀਆਂ ਨੇਗੀਆਂ। ਪਰ ਇਹ ਮਸਲਾ ਇੱਕ ਇਹੋ ਜਿਹਾ ਬਣ ਗਿਆ ਜਿਹੜਾ ਰਫਾ ਦਫਾ ਹੋਣ ਵਾਲਾ ਨਹੀਂ। ਅਸੀਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ, ਪਟਿਆਲਾ ਆਈਜੀ ਸਾਹਿਬ ਨੂੰ, ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਆ ਜਿਹੜੀ ਉਹ ਜੋ ਜਥੇਬੰਦੀਆਂ ਕਹਿਣਗੀਆਂ। ਅਸੀਂ ਬਾਈ ਮਾਰਚ ਨੂੰ ਪਟਿਆਲੇ ਦੇ ਵਿੱਚ ਇਕੱਠ ਰੱਖਿਆ, ਐਸਐਸਪੀ ਦੇ ਦਫ਼ਤਰ ਦੇ ਅੱਗੇ ਇਕੱਠ ਰੱਖਿਆ ਗਾ। ਬਾਈ ਮਾ ਬਾਈ ਮਾਰਚ ਨੂੰ ਜੋ ਵੀ ਫੈਸਲਾ ਹੋਊਗਾ, ਜੋ ਜਥੇਬੰਦੀਆਂ ਮੰਗ ਕਰਨਗੀਆਂ, ਉਹਨਾਂ ਦੀ ਮੰਗ ਨੂੰ ਪੂਰਾ ਕੀਤਾ ਜਾਵੇ ਤੇ ਉਹਨਾਂ ਦੀ ਇੱਛਾ ਦੇ ਅਨੁਸਾਰ ਇਨਕੁਆਇਰੀ ਕਰਾ ਕੇ ਇਹਨਾਂ ਪੁਲਿਸ ਅਫਸਰਾਂ ਨੂੰ, ਜਿੰਨੇ ਵੀ ਪੁਲਿਸ ਦੇ ਇਹ ਦਰਿੰਦੇ ਨੇਗੇ, ਜਿਨ੍ਹਾਂ ਨੇ ਪੁਲਿਸ ਦਾ ਰੋਲ ਨਾ ਨਿਭਾ ਕੇ ਇੱਕ ਆਪਣਾ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਕਾਰਵਾਈ ਕੀਤੀ ਹੈਗੀ, ਉਸ ਕਾਰਵਾਈ ਨੂੰ ਉਸ ਕਾਰਵਾਈ ਦਾ ਖਮਿਆਜਾ ਇਹਨਾਂ ਨੂੰ ਬਰਖਾਸਤ ਕਰਕੇ ਕੀਤਾ ਜਾਵੇ, ਇਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਮੁਲਾਜ਼ਮ ਇਹੋ ਜਿਹੀ ਜੁਰਤ ਨਾ ਕਰ ਸਕੇ ਤੇ ਇਹੋ ਜਿਹਾ ਕੰਮ ਨਾ ਕਰ ਸਕੇ। ਕਿਉਂਕਿ ਉਹ ਸੈਨਿਕ ਬੇਸ਼ੱਕ ਉਹ ਨੌਕਰੀ ਕਰਦੇ ਨੇ, ਬੇਸ਼ੱਕ ਸਾਬਕਾ ਸੈਨਿਕ ਨੇ, ਇਹਨਾਂ ਨੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕੀਤੀ ਆ, ਇਹਨਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਇਹਨਾਂ ਨੇ ਆਪਣੇ ਦੇਸ਼ ਦੀ ਮਿੱਟੀ ਨੂੰ ਬਚਾਉਣ ਵਾਸਤੇ, ਦੇਸ਼ ਦੀ ਜ਼ਮੀਨ ਨੂੰ ਬਚਾਉਣ ਵਾਸਤੇ ਆਪਣੀਆਂ ਲਾਸ਼ਾਂ ਤਿਰੰਗਿਆਂ ਦੇ ਵਿੱਚ ਲਿਪਟ ਕੇ ਪਿੰਡਾਂ ਦੇ ਵਿੱਚ ਆਈਆਂ ਨੇ। ਇਹਨਾਂ ਦੇ ਧੀਆਂ ਪੁੱਤਰ ਨੇ ਜਿਹੜੇ ਉਹ ਉਹ ਆਪਣੇ ਇਹਨਾਂ ਜੋ ਦੇਸ਼ ਦੇ ਉੱਤੋਂ ਸ਼ਹੀਦ ਹੁੰਦੇ ਨੇਗੇ, ਉਹਨਾਂ ਤੋਂ ਬਹੁਤ ਫਖਰ ਮਹਿਸੂਸ ਕਰਦੇ ਨੇ, ਪਰ ਇੱਥੇ ਕੀ ਹੈਗਾ? ਇੱਥੇ ਜਿਹੜੀ ਪੰਜਾਬ ਪੁਲਿਸ ਦੀ ਇਹ ਕਾਰਵਾਈ ਆ, ਉਹਨੇ ਸਾਡੀਆਂ ਕੁਰਬਾਨੀਆਂ ਸਾਰੀਆਂ ਪਟਿਆਲੇ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਰੋਲ ਦਿੱਤੀਆਂ। ਸਾਡੀਆਂ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ। ਸਾਡੀ ਵਰਦੀ ਦਾ ਜਿਹੜਾ ਇੱਜ਼ਤ ਮਾਨ ਸੀਗਾ, ਉਹ ਵੀ ਉਹਨਾਂ ਨੇ ਇੱਕ ਬੇਇੱਜ਼ਤੀ ਕੀਤੀ, ਇੱਕ ਸੈਨਿਕ ਦੀ ਵਰਦੀ ਦੀ ਵੀ ਬੇਇੱਜ਼ਤੀ ਕੀਤੀ ਹੈਗੀ। ਉਹਦੇ ਰੈਂਕ ਦੇ ਦੱਸਣ ਦੇ ਬਾਵਜੂਦ ਵੀ ਉਹਨਾਂ ਨੇ ਉਹਨੂੰ ਕੁੱਟਿਆ, ਬੁਰੀ ਤਰ੍ਹਾਂ ਜ਼ਖਮੀ ਕੀਤਾ। ਇਸ ਕਰਕੇ ਅਸੀਂ ਇਸ ਘਟਨਾ ਦੀ ਘੋਰ ਨਿੰਦਾ ਕਰਦੇ ਹੋਏ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ, ਅਸੀਂ ਸਾਰੇ ਹੀ ਸਾਬਕਾ ਸੈਨਿਕ ਵੀਰਾਂ ਨੂੰ ਤੇ ਜਿੰਨੀਆਂ ਵੀ ਹਮ ਖਿਆਲ ਜਥੇਬੰਦੀਆਂ ਨੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਬਾਈ ਮਾਰਚ ਨੂੰ ਆਪਾਂ ਧੂਮ-ਧਾਮ ਦੇ ਨਾਲ ਪੂਰਾ ਹੌਸਲੇ ਤੇ ਦ੍ਰਿੜ ਨਿਸ਼ਚਾ।